ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਜਣੋ, Baru Sahib ਵਰਗੀ ਪੁਰਾਣੀ ਤੇ ਸਿਆਣੀ ਸੰਸਥਾ ਦਾ ਜਦੋਂ ਵੀ ਜ਼ਿਕਰ ਆਉਂਦਾ ਹੈ ਤਾਂ ਅੱਜ ਪੰਜਾਬ ਤੇ ਭੀੜ ਪਈ ਵੀ ਹੈ, ਹੜ੍ਹਾਂ ਕਰਕੇ ਪ੍ਰੋਬਲਮ ਆਈ ਵੀ ਹੈ, ਤਾਂ ਇਸ ਵੇਲੇ ਇਹ ਸੰਸਥਾ ਐਨ ਸਿਰ ਕੱਢ ਕੰਮ ਕਰ ਰਹੀ ਹੈ। ਸੋ ਅੱਜ ਸਾਡਾ ਇਧਰਲੇ ਪਾਸੇ ਦੌਰਾ ਸੀ ਤੇ ਇਸ ਸੰਸਥਾ ਨਾਲ ਮਿਲ ਕੇ ਸਾਰਾ ਦਿਨ ਐਕਸਪੀਰੀਅੰਸ ਕੀਤਾ, ਮਹਿਸੂਸ ਕੀਤਾ ਹੈ। ਸਾਰੇ ਭਰਾ ਸਾਡੇ ਇਸ ਟਰਸਟ ਦੇ, ਇਸ ਸੰਸਥਾ ਦੇ ਬਹੁਤ ਸੋਹਣਾ ਕੰਮ ਕਰ ਰਹੇ ਆ। ਸਾਡੀ ਸੱਚੇ ਪਾਤਸ਼ਾਹ ਅੱਗੇ ਅਰਦਾਸ ਹੈ, ਇਹਨਾਂ ਨੂੰ ਤੰਦਰੁਸਤ ਰੱਖੇ। ਸਾਰੇ ਵਲੰਟੀਅਰ ਜਿੰਨੇ ਵੀ ਖੜੇ ਆ, ਸਾਰੇ ਅੱਜ ਸੁਬਾਹ ਦੇ ਅਸੀਂ ਇਕੱਠੇ ਆ, ਬਹੁਤ ਸ਼ਿੱਦਤ ਨਾਲ, ਨੇਕੀ ਨਾਲ ਤੇ ਇੱਕ ਸੋਹਣੀ ਗੱਲ ਹੈ ਕਿ ਸਹਿਜਤਾ ਨਾਲ ਤੇ ਸ਼ਾਂਤੀ ਨਾਲ ਕੰਮ ਕਰ ਰਹੇ ਆ। ਦਿਖਾਵਾ ਹੈ ਨਹੀਂ, ਸਿਰਫ ਤੇ ਸਿਰਫ ਕੰਮ ਹੀ ਹੈ। ਸੋ ਮੈਨੂੰ ਲੱਗਦਾ ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਤੇ ਖੁਸ਼ ਹੁੰਦਾ, ਸੇਵਾਦਾਰਾਂ ਤੇ, ਜਿਹੜੇ ਪਰਦੇ 'ਚ ਰਹਿ ਕੇ ਸੇਵਾ ਕਰਦੇ ਆ। ਬਾਹਲਾ ਰੌਲਾ ਪਾਉਣ ਨਾਲ ਵੀ ਮਹਾਰਾਜ ਕਹਿੰਦਾ ਵੀ ਉਹ ਖਤਮ ਹੋ ਜਾਂਦੀਆਂ ਚੀਜ਼ਾਂ। ਜਿੰਨੀ ਵੀ ਸੇਵਾ ਹੋਰ ਇੱਥੇ, ਜਿੰਨਾ ਵੀ ਇਹ ਕੰਮ ਇਸ ਸੰਸਥਾ ਦਾ ਹੈ, ਕੋਈ ਢੋਆ ਢੁਆਈ ਦਾ ਕੰਮ ਹੈ, ਕੋਈ ਸਟੋਰ ਕਰਕੇ ਰੱਖਣ ਦਾ ਕੰਮ ਹੈ, ਵੰਡਣ ਦਾ ਕੰਮ ਹੈ, ਇਹ ਬਾਈ ਹੋਣੀ ਸਾਰੇ, ਇਹਨਾਂ ਦੇ ਨਾਲ ਦੇ ਸਾਰੇ ਸੱਜਣ ਜਿੰਨੇ ਖੜੇ ਆ ਇਸ ਪਿੰਡ ਦੇ, ਇਹ ਸਾਰੇ ਰਲ ਮਿਲ ਕੇ ਕਰ ਰਹੇ ਆ। ਸੋ ਸਾਡੇ ਵੱਲੋਂ ਤਾਂ ਪ੍ਰਣਾਮ ਹੈ ਇਸ ਸੰਸਥਾ ਨੂੰ। ਬਾਕੀ ਜਿੰਨੇ ਜੋਗੇ ਅਸੀਂ ਆ ਤੇ ਸਾਨੂੰ ਵੀ ਆਪਦੇ ਚਰਨਾਂ 'ਚ ਲਾ ਕੇ ਜਿੰਨਾ ਸਾਥੋਂ ਕਰਵਾਉਣਾ ਚਾਹੁੰਦੇ ਹੋ, ਜੋ ਸਾਨੂੰ ਹੁਕਮ ਕਰਨ, ਅਸੀਂ ਹਾਜ਼ਰ ਹਾਂ। ਬਹੁਤ ਬਹੁਤ ਆਦਰ ਸਤਿਕਾਰ ਤੁਹਾਡਾ ਸਭ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।